ਹੁਣ ਦਿਨ ਦਿਹਾੜੇ ਵੀ ਘਰ ਦੇ ਬਾਹਰ ਨਾ ਖੜਿਆ ਕਰੋ, ਕਿਉਂਕਿ ਆ ਬਜ਼ੁਰਗ ਜੋੜੇ ਨਾਲ ਜੋ ਹੋਇਆ ਇਹ ਦੇਖ ਕੇ ਤੁਹਾਡੇ ਵੀ ਲੂੰ ਕੰਡੇ ਖੜੇ ਹੋ ਜਾਣਗੇ। ਦਰਅਸਲ ਘਰ ਦੇ ਬਾਹਰ ਗੱਡੀ ਖੜੀ ਸੀ ਤੇ ਇਸ ਦਰਮਿਆਨ ਇਹ ਬਜ਼ੁਰਗ ਜੋੜਾ ਗੱਡੀ ਦੇ ਵਿੱਚ ਬੈਠਣ ਦੇ ਲਈ ਖੜਿਆ ਹੁੰਦਾ ਹੈ। ਅਜਿਹੇ ਦੇ ਵਿੱਚ ਸਕੂਟੀ ਦੇ ਉੱਤੇ ਆਏ ਹੋਏ ਦੋ ਨੌਜਵਾਨਾਂ ਦੇ ਵਿੱਚੋਂ ਇੱਕ ਨੌਜਵਾਨ ਦੇ ਵੱਲੋਂ ਜੋ ਹੈ ਇਸ ਬਜ਼ੁਰਗ ਔਰਤ ਦੀ ਗਲ ਨੂੰ ਹੱਥ ਪਾ ਲਿਆ ਜਾਂਦਾ ਹੈ ਤੇ ਸਕੂਟਰੀ ਚਲਾਉਂਦੇ ਸਮੇਂ ਅਚਾਨਕ ਉਹ ਉਸ ਦੀ ਚੁੰਨੀ ਜਿਹੜੀ ਹੈ ਇਹਨਾਂ ਨੌਜਵਾਨਾਂ ਦੇ ਹੱਥ ਦੇ ਵਿੱਚ ਆ ਜਾਂਦੀ ਹੈ ਤੇ ਇਹ ਬਜ਼ੁਰਗ ਔਰਤ ਇਸ ਉਮਰੇ ਮੂਧੇ ਮੂੰਹ ਸੜਕ ਦੇ ਉੱਤੇ ਡਿੱਗ ਜਾਂਦੀ ਹੈ। ਹਾਲਾਂਕਿ ਇਸ ਦਰਮਿਆਨ ਉਸ ਦੇ ਪਰਿਵਾਰਿਕ ਮੈਂਬਰ ਵੀ ਜੋ ਗੱਡੀ ਦੇ ਵਿੱਚ ਬੈਠੇ ਹੋਏ ਸਨ, ਉਹ ਫਟਾਫਟ ਬਾਹਰ ਆਉਂਦੇ ਨੇ, ਜਿਨ੍ਹਾਂ ਦੇ ਵੱਲੋਂ ਜੋ ਹੈ ਰੌਲਾ ਰੱਪਾ ਪਾਇਆ ਜਾਂਦਾ ਹੈ, ਪਰ ਇਸ ਸਭ ਦੇ ਬਾਵਜੂਦ ਇਹ ਲੁਟੇਰੇ ਜਿਹੜੇ ਹੈ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਦੱਸਿਆ ਜਾ ਰਿਹਾ ਹੈ ਕਿ ਇਸ ਬਜ਼ੁਰਗ ਮਹਿਲਾ ਦੇ ਹੱਥ ਦੇ ਵਿੱਚ ਮੋਬਾਈਲ ਫੋਨ ਫੜਿਆ ਹੋਇਆ ਸੀ, ਜਿਹੜੇ ਕਿ ਇਹ ਖੋਹ ਕੇ ਫਰਾਰ ਹੋ ਗਏ। ਮਾਮਲਾ ਫਿਰੋਜ਼ਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਫਿਰੋਜ਼ਪੁਰ ਛਾਉਣੀ ਦੇ ਸੰਤ ਲਾਲ ਰੋਡ ਦੇ ਉੱਤੇ ਐਕਟਿਵਾ ਦੇ ਉੱਤੇ ਆਉਂਦੇ ਇਹਨਾਂ ਦੋ ਨੌਜਵਾਨਾਂ ਦੇ ਵੱਲੋਂ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਗੱਡੀ ਖੜੀ ਹੈ, ਬਜ਼ੁਰਗ ਔਰਤ ਅਤੇ ਉਸ ਦਾ ਪਤੀ ਗੱਡੀ ਦੇ ਵਿੱਚ ਬੈਠਣ ਲੱਗਦੇ ਨੇ ਤੇ ਇੰਨੇ ਨੂੰ ਉਹ ਐਕਟਿਵਾ ਸਵਾਰ ਆ ਜਾਂਦੇ ਨੇ, ਝਪੱਟਾ ਮਾਰਿਆ ਜਾਂਦਾ ਹੈ, ਔਰਤ ਮੂਧੇ ਮੂੰਹ ਸੜਕ ਦੇ ਉੱਤੇ ਡਿੱਗ ਜਾਂਦੀ ਹੈ ਤੇ ਫਿਰ ਆਲਾ ਦੁਆਲਾ ਦੇਖੇ ਬਿਨਾਂ ਆਪਣੀ ਸਕੂਟਰੀ ਨੂੰ ਭਜਾ ਕੇ ਲੈ ਚਲੇ ਜਾਂਦੇ ਨੇ। ਲੋਕਾਂ ਦੇ ਵੱਲੋਂ ਰੌਲਾ ਰੱਪਾ ਪਾਇਆ ਜਾਂਦਾ ਹੈ, ਪਰਿਵਾਰਿਕ ਮੈਂਬਰ ਰੌਲਾ ਪਾਉਂਦੇ ਨੇ, ਇੱਥੋਂ ਤੱਕ ਕਿ ਹਾਕਾ ਮਾਰਦੇ ਨੇ ਕਿ ਰੁਕ ਜਾਓ, ਪਰ ਇਹ ਸਭ ਦੇ ਬਾਵਜੂਦ ਉਹ ਲੜਕੇ ਨਹੀਂ ਰੁਕਦੇ। ਪੁਲਿਸ ਇਸ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ। ਹੁਣ ਦਿਨ ਦਿਹਾੜੇ ਵੀ ਘਰ ਦੇ ਬਾਹਰ ਨਾ ਖੜਿਆ ਕਰੋ, ਕਿਉਂਕਿ ਆ ਬਜ਼ੁਰਗ ਜੋੜੇ ਨਾਲ ਜੋ ਹੋਇਆ ਇਹ ਦੇਖ ਕੇ ਤੁਹਾਡੇ ਵੀ ਲੂੰ ਕੰਡੇ ਖੜੇ ਹੋ ਜਾਣਗੇ। ਦਰਅਸਲ ਘਰ ਦੇ ਬਾਹਰ ਗੱਡੀ ਖੜੀ ਸੀ ਤੇ ਇਸ ਦਰਮਿਆਨ ਇਹ ਬਜ਼ੁਰਗ ਜੋੜਾ ਗੱਡੀ ਦੇ ਵਿੱਚ ਬੈਠਣ ਦੇ ਲਈ ਖੜਿਆ ਹੁੰਦਾ ਹੈ। ਅਜਿਹੇ ਦੇ ਵਿੱਚ ਸਕੂਟੀ ਦੇ ਉੱਤੇ ਆਏ ਹੋਏ ਦੋ ਨੌਜਵਾਨਾਂ ਦੇ ਵਿੱਚੋਂ ਇੱਕ ਨੌਜਵਾਨ ਦੇ ਵੱਲੋਂ ਜੋ ਹੈ ਇਸ ਬਜ਼ੁਰਗ ਔਰਤ ਦੀ ਗਲ ਨੂੰ ਹੱਥ ਪਾ ਲਿਆ ਜਾਂਦਾ ਹੈ ਤੇ ਸਕੂਟਰੀ ਚਲਾਉਂਦੇ ਸਮੇਂ ਅਚਾਨਕ ਉਹ ਉਸ ਦੀ ਚੁੰਨੀ ਜਿਹੜੀ ਹੈ ਇਹਨਾਂ ਨੌਜਵਾਨਾਂ ਦੇ ਹੱਥ ਦੇ ਵਿੱਚ ਆ ਜਾਂਦੀ ਹੈ ਤੇ ਇਹ ਬਜ਼ੁਰਗ ਔਰਤ ਇਸ ਉਮਰੇ ਮੂਧੇ ਮੂੰਹ ਸੜਕ ਦੇ ਉੱਤੇ ਡਿੱਗ ਜਾਂਦੀ ਹੈ। ਹਾਲਾਂਕਿ ਇਸ ਦਰਮਿਆਨ ਉਸ ਦੇ ਪਰਿਵਾਰਿਕ ਮੈਂਬਰ ਵੀ ਜੋ ਗੱਡੀ ਦੇ ਵਿੱਚ ਬੈਠੇ ਹੋਏ ਸਨ, ਉਹ ਫਟਾਫਟ ਬਾਹਰ ਆਉਂਦੇ ਨੇ, ਜਿਨ੍ਹਾਂ ਦੇ ਵੱਲੋਂ ਜੋ ਹੈ ਰੌਲਾ ਰੱਪਾ ਪਾਇਆ ਜਾਂਦਾ ਹੈ, ਪਰ ਇਸ ਸਭ ਦੇ ਬਾਵਜੂਦ ਇਹ ਲੁਟੇਰੇ ਜਿਹੜੇ ਹੈ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਦੱਸਿਆ ਜਾ ਰਿਹਾ ਹੈ ਕਿ ਇਸ ਬਜ਼ੁਰਗ ਮਹਿਲਾ ਦੇ ਹੱਥ ਦੇ ਵਿੱਚ ਮੋਬਾਈਲ ਫੋਨ ਫੜਿਆ ਹੋਇਆ ਸੀ, ਜਿਹੜੇ ਕਿ ਇਹ ਖੋਹ ਕੇ ਫਰਾਰ ਹੋ ਗਏ। ਮਾਮਲਾ ਫਿਰੋਜ਼ਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਫਿਰੋਜ਼ਪੁਰ ਛਾਉਣੀ ਦੇ ਸੰਤ ਲਾਲ ਰੋਡ ਦੇ ਉੱਤੇ ਐਕਟਿਵਾ ਦੇ ਉੱਤੇ ਆਉਂਦੇ ਇਹਨਾਂ ਦੋ ਨੌਜਵਾਨਾਂ ਦੇ ਵੱਲੋਂ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਗੱਡੀ ਖੜੀ ਹੈ, ਬਜ਼ੁਰਗ ਔਰਤ ਅਤੇ ਉਸ ਦਾ ਪਤੀ ਗੱਡੀ ਦੇ ਵਿੱਚ ਬੈਠਣ ਲੱਗਦੇ ਨੇ ਤੇ ਇੰਨੇ ਨੂੰ ਉਹ ਐਕਟਿਵਾ ਸਵਾਰ ਆ ਜਾਂਦੇ ਨੇ, ਝਪੱਟਾ ਮਾਰਿਆ ਜਾਂਦਾ ਹੈ, ਔਰਤ ਮੂਧੇ ਮੂੰਹ ਸੜਕ ਦੇ ਉੱਤੇ ਡਿੱਗ ਜਾਂਦੀ ਹੈ ਤੇ ਫਿਰ ਆਲਾ ਦੁਆਲਾ ਦੇਖੇ ਬਿਨਾਂ ਆਪਣੀ ਸਕੂਟਰੀ ਨੂੰ ਭਜਾ ਕੇ ਲੈ ਚਲੇ ਜਾਂਦੇ ਨੇ। ਲੋਕਾਂ ਦੇ ਵੱਲੋਂ ਰੋਲਾ ਰੱਪਾ ਪਾਇਆ ਜਾਂਦਾ ਹੈ, ਪਰਿਵਾਰਿਕ ਮੈਂਬਰ ਰੋਲਾ ਪਾਉਂਦੇ ਨੇ, ਇੱਥੋਂ ਤੱਕ ਕਿ ਹਾਕਾ ਮਾਰਦੇ ਨੇ ਕਿ ਰੁਕ ਜਾਓ, ਪਰ ਇਹ ਸਭ ਦੇ ਬਾਵਜੂਦ ਉਹ ਲੜਕੇ ਨਹੀਂ ਰੁਕਦੇ। ਪੁਲਿਸ ਇਸ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ।